ਇਸ ਇਲਾਕੇ ਦੇ ਸੇਵਾਦਾਰ, ਇਹਨਾਂ ਦੇ ਨਾਲ ਬੈਠੇ ਬਹੁਤ ਹੀ ਸਤਿਕਾਰਯੋਗ ਸਰ ਕੁਲਦੀਪ ਸਿੰਘ ਜੀ ਜੌਹਲ ਸਾਹਿਬ, ਸ਼੍ਰੀ ਸੋਮਪਾਲ ਜੀ, ਅਮਰਜੀਤ ਸਿੰਘ ਜੀ, ਰਵਿੰਦਰ ਸਿੰਘ ਜੀ, ਬੌਬੀ ਸਾਹਿਬ ਤੇ ਹੋਰ ਮੇਰੇ ਬਹੁਤ ਸਤਿਕਾਰਯੋਗ ਸਾਥੀ ਦਰਬਾਰਾ ਸਿੰਘ ਜੀ ਨੰਬਰਦਾਰ ਚੱਕ ਸਾਬੂ, ਸਾਡੇ ਸਤਿਕਾਰਯੋਗ ਖਾਲਸਾ ਜੀ, ਇੱਧਰ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਤੇ ਆਏ ਹੋਏ ਸਤਿਕਾਰਯੋਗ ਬਜ਼ੁਰਗੋ, ਮਾਤਾਓ, ਭੈਣੋ ਤੇ ਪਿਆਰੇ ਸਾਥੀਓ, ਅੱਜ ਖਹਿਰਾ ਸਾਹਿਬ ਦੀ ਸਰਪ੍ਰਸਤੀ ਥੱਲੇ ਤੁਹਾਡੇ ਦਰਮਿਆਨ ਜਿਹੜੇ ਇਲੈਕਸ਼ਨ ਹੈ ਦੇਸ਼ ਦੀ ਪਾਰਲੀਮੈਂਟ ਦੇ ਇੱਕ ਜੂਨ ਨੂੰ ਹੋਣ ਜਾ ਰਹੇ ਆ, ਉਹਦੇ ਲਈ ਤੁਹਾਡੇ ਕੋਲ ਵੋਟ ਦੀ ਬੇਨਤੀ ਕਰਨ ਆਏ। ਇਲੈਕਸ਼ਨ ਜਿਹੜੇ ਆ ਹਰ ਪੰਜ ਸਾਲ ਬਾਅਦ ਆਉਂਦੇ ਆ, ਚਾਹੇ ਉਹ ਲੋਕ ਸਭਾ ਦੇ ਹੋਣ, ਵਿਧਾਨ ਸਭਾ ਦੇ ਹੋਣ, ਪੰਚਾਇਤਾਂ ਦੇ ਹੋਣ, ਕਿਉਂਕਿ ਸਾਨੂੰ ਦੇਸ਼ ਦੇ ਵਿੱਚ ਸਾਡੇ ਸੰਵਿਧਾਨ ਨੇ ਸਾਨੂੰ ਲੋਕਤੰਤਰ ਦਾ, ਪਾਰਲੀਮੈਂਟਰੀ ਡੈਮੋਕ੍ਰੇਸੀ ਸਾਨੂੰ ਦਿੱਤੀ ਹੈ। ਯਾਨੀ ਕਿ ਅਸੀਂ ਆਪਣੇ ਹੱਕਾਂ ਦੇ ਇਸਤੇਮਾਲ, ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਦੇਸ਼ ਲਈ ਸਰਕਾਰ ਬਣਾਉਣੀ। ਔਰ ਇਸ ਵੇਲੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਦਸ ਸਾਲ ਤੋਂ ਚੱਲ ਰਹੀ ਹੈ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੈ? ਨਰਿੰਦਰ ਮੋਦੀ, ਜਿਹੜਾ ਕਹਿੰਦਾ ਹੈ ਕਿ ਮੋਦੀ ਹੈ ਤਾਂ ਮੁਮਕਿਨ ਹੈ। ਮੋਦੀ ਦੀ ਗਰੰਟੀ ਹੈ ਤੇ ਮੈਨੂੰ ਇੰਨਾ ਹੰਕਾਰ ਹੈ ਕਿ ਮੈਂ ਜੋ ਕਹਿ ਦਿਆਂ ਉਹ ਚੀਜ਼ ਹੁੰਦੀ ਹੈ। ਮੈਂ ਤੁਹਾਡੀ ਧਿਆਨ 'ਚ ਇੱਕ ਚੀਜ਼ ਲਿਆਉਣੀ ਚਾਹੁੰਦਾ ਕਿ ਜਦੋਂ ਦੇਸ਼ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ, ਇਹ ਕਿਹਾ ਜਾਂਦਾ ਸੀ ਕਿ ਅੰਗਰੇਜ਼ ਦੇ ਰਾਜ 'ਚ ਸੂਰਜ ਨਹੀਂ ਛਿਪਦਾ, ਐਡਾ ਵਿਸ਼ਾਲ ਉਹਨਾਂ ਦਾ ਰਾਜ ਸੀ। ਲੇਕਿਨ ਦੇਸ਼ ਦੇ ਲੋਕਾਂ ਨੇ ਕੁਰਬਾਨੀਆਂ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਤੇ ਉਹਨਾਂ ਫਰੰਗੀਆਂ ਨੂੰ ਇੱਥੋਂ ਵਾਪਸ ਜਿਹੜਾ ਉਹ ਭੇਜਿਆ। ਤੇ ਜਦੋਂ ਦੇਸ਼ ਦੇ ਵਿੱਚ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਸਟੈਬਲਿਸ਼ ਹੋਈ ਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਜਿਹੜਾ ਦੇਸ਼ ਦਾ ਜਿਹੜਾ ਸੇਵਾਦਾਰ ਹੈ ਜਾਂ ਦੇਸ਼ ਦਾ ਰਾਜਨੇਤਾ ਹੈ, ਉਹ ਕਿਸੇ ਦੀ ਮਾਂ ਦੇ ਪੇਟ ਦੇ ਵਿੱਚੋਂ ਨਹੀਂ ਪੈਦਾ ਹੋਏਗਾ, ਮਤ ਪੇਟੀ ਦੇ ਵਿੱਚੋਂ ਪੈਦਾ ਹੋਏਗਾ। ਯਾਨੀ ਕਿ ਲੋਕ ਜਿਹੜੇ ਆ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਕਰਨਗੇ ਔਰ ਆਪਣੇ ਅਨੁਸਾਰ ਜਿਹੜੇ ਆ ਲੋਕ ਜਿਹੜੇ ਆਪਣੇ ਨੁਮਾਇੰਦੇ ਜਿਹੜੇ ਚੁਣਨਗੇ। ਤੇ ਉਹ ਨੁਮਾਇੰਦਿਆਂ ਨੇ ਪੰਜ ਸਾਲ ਲੋਕਾਂ ਦੇ, ਜਿਨ੍ਹਾਂ ਲੋਕਾਂ ਕੋਲੋਂ ਵੋਟਾਂ ਲਈਆਂ ਹੁੰਦੀਆਂ, ਉਹਨਾਂ ਦੇ ਸਾਰ ਲੈਣੀ ਹੁੰਦੀ ਹੈ, ਉਹਨਾਂ ਦੀ ਸੇਵਾ ਕਰਨੀ ਹੁੰਦੀ ਹੈ ਜਾਂ ਉਹਨਾਂ ਦੇ ਕਹਿਣ ਅਨੁਸਾਰ ਜਿਹੜੇ ਆ ਦੇਸ਼ ਦੇ ਜਿਹੜੇ ਕਾਨੂੰਨ ਆ ਉਹ ਬਣਾਉਣੇ ਚਾਹੀਦੇ। ਆਓ, ਦੋ ਹਜ਼ਾਰ ਜਦੋਂ ਉੱਨੀ ਦੇ ਵਿੱਚ ਚੋਣਾਂ ਹੋਈਆਂ, ਉਸ ਤੋਂ ਬਾਅਦ ਭਾਰਤ ਸਰਕਾਰ ਨੇ ਤਿੰਨ ਕਾਨੂੰਨ ਜਿਹੜੇ ਆ ਖੇਤੀਬਾੜੀ ਨਾਲ ਸੰਬੰਧਿਤ ਉਹ ਪਾਸ ਕੀਤੇ। ਕਿਸੇ ਦੀ ਰਾਏ ਨਹੀਂ ਲਈ, ਕਿਸੇ ਨੂੰ ਪੁੱਛਿਆ ਨਹੀਂ ਗਿਆ, ਕੋਈ ਪਾਰਲੀਮੈਂਟ ਦਾ ਸੈਸ਼ਨ ਅਧਿਵੇਸ਼ਨ ਨਹੀਂ ਬੁਲਾਇਆ ਗਿਆ। ਇੱਕ ਆਰਡੀਨੈਂਸ ਕਰਕੇ ਤਿੰਨ ਬਿੱਲ ਜਿਹੜੇ ਆ ਪਾਸ ਕਰਤੇ, ਬਾਅਦ ਚ ਪਾਰਲੀਮੈਂਟ ਤੋਂ ਅਪਰੂਵਲ ਲੈ ਲਈ। ਤੇ ਹੋਇਆ ਕੀ, ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਬਿੱਲ ਤਾਂ ਜਿਹੜੇ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਨ ਵਾਲਾ ਬਿੱਲ ਹੈ, ਤੇ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਤੜਪ ਉੱਠਿਆ। ਉਹਨਾਂ ਨੇ ਜਾ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਆਪਣੀ ਗੱਲ ਪੇਸ਼ ਕਰਨ ਵਾਸਤੇ ਉੱਥੇ ਦਿੱਲੀ ਗਏ। ਉੱਥੇ ਜਾਣ ਨਹੀਂ ਦਿੱਤਾ, ਦਿੱਲੀ ਦੇ ਵਿੱਚ ਰੋਕਾਂ ਲਾਈਆਂ ਗਈਆਂ, ਉੱਥੇ ਇਸ ਤਰ੍ਹਾਂ ਦਾ ਉੱਥੇ ਬੈਰੀਕੇਡਿੰਗ ਕਰ ਦਿੱਤੇ ਕਿ ਜਿੱਦਾਂ ਕੋਈ ਬਾਹਰਲੇ ਮੁਲਕ ਦੇ ਵਿੱਚ ਕੋਈ ਹਮਲਾ ਕਰਨ ਆ ਰਿਹਾ। ਹਰ ਬੰਦੇ ਨੂੰ ਦੇਸ਼ ਦੇ ਸੰਵਿਧਾਨ ਨੇ ਇਹ ਅਧਿਕਾਰ ਦਿੱਤਾ ਹੈ ਕਿ ਜੇ ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਤੁਸੀਂ ਧਰਨਾ ਲਾ ਸਕਦੇ ਹੋ, ਤੁਸੀਂ ਹੋਰ ਜਿਹੜਾ ਇਦਾਂ ਦਾ ਕੋਈ ਡੈਮੋਕ੍ਰੈਟਿਕ ਰਾਈਟ ਆ ਉਹਦਾ ਇਸਤੇਮਾਲ ਜਿਹੜਾ ਕਰ ਸਕਦੇ ਆ। ਪਰ ਦੇਸ਼ ਦੀ ਸਰਕਾਰ ਨੇ ਲੋਕਾਂ ਨੂੰ ਮਜਬੂਰ ਕੀਤਾ, ਸਿੰਘੂ ਬਾਰਡਰ ਤੇ ਰੋਕ ਲਏ, ਟਿਕਰੀ ਬਾਰਡਰ ਤੇ ਰੋਕ ਲਏ ਤੇ ਉੱਥੇ ਤੇਰਾਂ ਮਹੀਨੇ ਲੋਕਾਂ ਨੇ ਉੱਥੇ ਧੁੱਪ ਨਹੀਂ ਦੇਖੀ, ਲੋਕਾਂ ਨੇ ਬਰਸਾਤ ਨਹੀਂ ਦੇਖੀ, ਲੋਕਾਂ ਨੇ ਸਰਦੀ ਨਹੀਂ ਦੇਖੀ, ਲੋਕਾਂ ਨੇ ਗਰਮੀ ਨਹੀਂ ਦੇਖੀ। ਚਾਰੇ ਮੌਸਮ ਜਿਹੜੇ ਆ ਲੋਕਾਂ ਨੇ ਉੱਥੇ ਤੇਰਾਂ ਮਹੀਨੇ ਜਿਹੜੇ ਕੱਟੇ। ਤੇ ਅਖੀਰ ਤੇ ਜਿਹੜਾ ਕਹਿੰਦਾ ਸੀ ਨਾ ਮੋਦੀ ਹੈ ਤਾਂ ਮੁਮਕਿਨ ਹੈ, ਉਸ ਨੂੰ ਕਾਲੇ ਕਾਨੂੰਨ ਜਿਹੜੇ ਆ ਵਾਪਸ ਲੈਣੇ ਪਏ। ਪੰਜਾਬ ਦੇ ਦੇਸ਼ ਦੇ ਕਿਸਾਨ ਦੀ ਫਤਿਹ ਹੋਈ। ਤੇ ਜਦੋਂ ਮੋਦੀ ਨੇ ਦੇਖਿਆ ਕਿ ਇਹ ਕਿਸਾਨ ਜਿਹੜੇ ਆ, ਉਹ ਕਹਿੰਦੇ ਹੁੰਦੇ ਸੀ ਮੁੱਠੀ ਭਰ ਕਿਸਾਨ ਹੈ, ਹਮਾਰਾ ਕਿਆ ਵਿਗਾੜेंगे। ਤੇ ਜਦੋਂ ਮੁੱਠੀ ਭਰ ਲੋਕਾਂ ਨੇ ਉਹਨਾਂ ਨੂੰ ਜਦੋਂ ਦੱਸ ਦਿੱਤਾ ਕਿ ਅਸੀਂ ਬੜਾ ਕੁਝ ਕਰ ਸਕਦੇ ਹਾਂ, ਤੇ ਹੁਣ ਉਹਦੇ ਮਨਾਂ ਦੇ ਵਿੱਚ ਇੱਕ ਬਹੁਤ ਨਫ਼ਰਤ ਹੈ ਪੰਜਾਬ ਦੇ ਲੋਕਾਂ ਲਈ, ਖਾਸ ਤੌਰ ਤੇ ਕਿਸਾਨਾਂ ਦੇ। ਹੁਣ ਨਵੇਂ ਕਾਨੂੰਨ ਲਿਆਉਣ ਲੱਗੇ ਆ। ਕਦੇ ਕਹਿੰਦੇ ਆ ਕਿਸਾਨਾਂ ਦੇ ਉੱਤੇ ਇਨਕਮ ਟੈਕਸ ਲਾਉਣਾ, ਕਦੇ ਕਹਿੰਦੇ ਪੰਜਾਬ ਦਾ ਕਿਸਾਨ ਜਿਹੜਾ ਅਮੀਰ ਬਹੁਤ ਹੈ, ਕਦੇ ਕਹਿੰਦੇ ਪੰਜਾਬ ਦੇ ਕਿਸਾਨ ਜਿਹੜੇ ਆ ਟਰੈਕਟਰ ਬਹੁਤ ਲੈ ਰਹੇ ਨੇ, ਕਦੇ ਕੁਛ ਕਿਹਾ ਜਾਂਦਾ, ਕਦੇ ਕੁਛ ਕਿਹਾ ਜਾਂਦਾ। ਜੇ ਕੋਈ ਕਿਸਾਨ ਟਰੈਕਟਰ ਲੈਂਦਾ ਤੇ ਉਹ ਆਪਣੀ ਲਿਮਟ ਚੱਕ ਕੇ ਲੈਂਦਾ, ਕਰਜ਼ਾ ਚੁੱਕ ਕੇ ਲੈਂਦਾ ਜਾਂ ਕੈਸ਼ ਲੈਂਦਾ। ਪੰਜਾਬ ਦੇ ਲੋਕਾਂ ਨੂੰ ਮਿਹਨਤ ਕਰਨ ਦਾ ਇੱਕ ਜਜ਼ਬਾ ਹੈ, ਕੁਦਰਤੀ ਲੋਕਾਂ ਨੂੰ ਜਿਹੜਾ ਹੈ ਮਿਹਨਤ ਕਰਨ ਵਾਸਤੇ ਸਾਡੇ ਇਹ ਜਿਹੜਾ ਸਾਨੂੰ ਅਧਿਕਾਰ ਜਿਹੜਾ ਉਹ ਮਿਲਿਆ ਹੈ। ਤੋ ਅੱਜ ਆ ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਲਓ ਕੀ ਹਾਲ ਹੋ ਰਿਹਾ। ਜਿੱਦਾਂ ਦੀ ਮੋਦੀ ਦੀ ਸਰਕਾਰ ਹੈ, ਇਦਾਂ ਦੀ ਪੰਜਾਬ ਦੇ ਸਰਕਾਰ। ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਹਰ ਮਹੀਨੇ ਦੇ ਦਿਆਂਗੇ, ਉਹਨਾਂ ਦੇ ਇੱਕ ਬੈਂਕਾਂ ਦੇ ਵਿੱਚ ਇੱਕ ਹਜ਼ਾਰ ਰੁਪਈਆ ਆ ਜਾਏਗਾ। ਤੁਸੀਂ ਦੱਸੋ ਕਿਸੇ ਨੂੰ ਇੱਕ ਹਜ਼ਾਰ ਰੁਪਈਆ ਹੈ? ਨਾ ਉਹਨਾਂ ਦਾ ਪੰਦਰਾਂ ਲੱਖ ਆਇਆ, ਨਾ ਇਹਨਾਂ ਦਾ ਇੱਕ ਹਜ਼ਾਰ ਰੁਪਈਆ ਆਇਆ।
ਅੱਜ ਕਿਸ ਤਰੀਕੇ ਦੇ ਨਾਲ ਜਿਹੜੀ ਸਰਕਾਰ ਬਣੀ, ਲੋਕਾਂ ਨੂੰ ਗਰੰਟੀਆਂ ਜੀ, ਸਾਡੀ ਗਰੰਟੀ ਹੈ ਜੀ, ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਔਰ ਕੇਜਰੀਵਾਲ ਇਹ ਕਹਿੰਦਾ ਸੀ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਉਹ ਮੈਂ ਰੇਤਾ ਦੇ ਵਿੱਚੋਂ ਕਮਾ ਲੈਣਾ ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਮੈਂ ਉਹ ਦੇਸ਼ ਦਾ ਜਿਹੜਾ punjab ਦਾ ਜਿਹੜਾ ਬਜਟ ਹੈ ਉਹ 'ਚੋਂ ਬਚਾ ਲੈਣਾ ਤੇ ਚੁਰੰਜਾ ਹਜ਼ਾਰ ਕਰੋੜ ਦੇ ਨਾਲ ਮੈਂ punjab ਨੂੰ ਚਲਾਉਣਾ ਤੇ ਚਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਲੱਗਣਾ, ਚੌਦਾਂ ਹਜ਼ਾਰ ਕਰੋੜ ਰੁਪਈਆ ਫੇਰ ਬਚਦਾ। ਤੇ ਜੇ ਚੌਦਾਂ ਹਜ਼ਾਰ ਕਰੋੜ ਰੁਪਈਆ ਤੁਹਾਨੂੰ ਬਚਦਾ ਹੈ ਤੇ ਅੱਜ ਹਰ ਮਹੀਨੇ ਤਨਖਾਹਾਂ ਦੇਣ ਲਈ ਤੁਸੀਂ ਕਰਜ਼ਾ ਕਿਉਂ ਚੁੱਕ ਰਹੇ ਹੋ? Punjab ਦੇ ਉੱਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਤੇ ਜਿੱਦਣ ਪੰਜਾਂ ਸਾਲਾਂ ਨੂੰ ਇਹ ਜਾ ਕੇ ਛੱਡਣਗੇ ਸਾਡੀ ਜਾਨ, ਤੇ ਉਸ ਵੇਲੇ ਛੇ ਲੱਖ ਕਰੋੜ ਦਾ punjab ਦੇ ਉੱਤੇ ਕਰਜ਼ਾ ਹੋ ਜਾਣਾ। ਇੱਥੇ ਕੋਈ ਕਾਰੋਬਾਰ ਨਹੀਂ ਚਲਾਉਣ ਦਿੰਦੇ ਤੁਸੀਂ, ਇੱਥੇ ਕੋਈ ਨਵੀਂ ਇੰਡਸਟਰੀ ਨਹੀਂ ਆਈ, ਇੱਥੇ ਕੋਈ ਨਵਾਂ ਤੁਸੀਂ ਇੱਦਾਂ ਦਾ ਕੋਈ ਰਾਜ ਪ੍ਰਬੰਧ ਨਹੀਂ ਕਰ ਰਹੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਕਿਹੜਾ ਜਿਹੜਾ ਨੌਕਰੀ ਜਿਹੜੀ ਮਿਲ ਸਕੇ। ਛੱਬੀ ਹਜ਼ਾਰ ਨੌਕਰੀ ਜੀ ਕਹਿੰਦੇ ਦੇ ਦਿੱਤੀ ਅਸੀਂ, ਕਿਆ punjab ਦੇ ਵਿੱਚ ਛੱਬੀ ਹਜ਼ਾਰ ਹੀ ਬੰਦਾ ਰਹਿੰਦਾ ਹੈ? ਕਿਆ ਜਿਹੜੇ punjab ਦੇ ਨੌਜਵਾਨ ਆ, ਜਿਹੜੇ ਪਿੰਡਾਂ ਦੇ, ਜਿਹੜੇ ਆਈਲੈਟਸ ਕਰ ਕਰਕੇ ਅੱਜ ਵਿਦੇਸ਼ਾਂ ਨੂੰ ਜਾਈ ਰਿਹਾ ਜਾਈ ਜਾ ਰਹੇ ਨੇ, ਕਿਉਂ ਜਾ ਰਹੇ ਆ? ਕਿਉਂਕਿ ਇੱਥੇ punjab ਦੇ ਵਿੱਚ ਕੋਈ ਨੌਕਰੀ ਨਹੀਂ ਹੈ, ਕੋਈ ਇੱਥੇ ਉਹਨਾਂ ਉਹਨਾਂ ਨੂੰ ਆਪਣੀ ਸੁਰੱਖਿਆ ਨਹੀਂ ਹੈ ਕਿ ਅਸੀਂ punjab ਦੇ ਵਿੱਚ ਜਿਹੜਾ ਆਪਣੇ ਆਪ ਦੇ ਆਪਣਾ ਢਿੱਡ ਪਾਲ ਸਕਦੇ ਜਾਂ ਆਪਣੇ ਪਰਿਵਾਰ ਦਾ ਢਿੱਡ ਪਾਲ ਸਕਦੇ। ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਜਾਣਾ ਪੈ ਰਿਹਾ। ਅੱਜ ਜਿੰਨੇ ਸਕੂਲ ਕਾਲਜ, ਮੈਂ punjab ਦਾ ਐਜੂਕੇਸ਼ਨ ਮਿਨਿਸਟਰ ਰਿਹਾ, ਕਾਲਜ ਬਣਾਏ, ਅੱਜ ਜਿੰਨੇ punjab ਦੇ ਡਿਗਰੀ ਕਾਲਜ ਆ ਖਹਿਰਾ ਸਾਹਿਬ, ਉਹਦੇ 'ਚ ਪੰਜਾਹ ਪਰਸੈਂਟ ਵੀ ਹਾਜ਼ਰੀ ਨਹੀਂ, ਕਿਉਂਕਿ ਲੋਕ ਜਿਹੜੇ ਆ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਦੇ ਨੇ ਤੇ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਚਲੇ ਜਾਂਦੇ। ਇੰਜੀਨੀਅਰਿੰਗ ਕਾਲਜ ਜਿਹੜੇ ਖਾਲੀ ਪਏ ਆ, ਜਿਹੜੇ ਹੋਰ ਵੱਡੇ ਵੱਡੇ ਹਸਪਤਾਲ ਆ ਖਾਲੀ ਪਏ ਆ, punjab 'ਚ ਕੋਈ ਮੁੰਡਾ ਡਾਕਟਰ ਨਹੀਂ ਬਣ ਰਿਹਾ, punjab 'ਚ ਕੋਈ ਇੰਜੀਨੀਅਰ ਨਹੀਂ ਬਣ ਰਿਹਾ, punjab ਦੇ ਵਿੱਚ ਕੋਈ ਹੋਰ ਇੱਦਾਂ ਦੇ ਕੋਈ ਸਾਧਨ ਨਹੀਂ ਹੈ ਜਿਹਦੇ ਕਰਕੇ ਲੋਕ ਜਿਹੜੇ ਤਰੱਕੀ ਕਰ ਸਕਣ। ਤੇ punjab ਜਦੋਂ ਬੱਚੇ ਚਲੇ ਜਾਂਦੇ ਆ ਤੇ ਬਾਪੇ ਵੀ ਕਹਿੰਦੇ ਵੀ ਚਲੋ ਹੁਣ ਜ਼ਮੀਨ ਵੇਚੋ ਤੇ ਅਸੀਂ ਵੀ ਚੱਲੀਏ। Punjab ਦਾ ਧਨ ਜਿਹੜਾ ਹੈ ਉਹ ਲੁੱਟਿਆ ਜਾ ਰਿਹਾ। Punjab ਦੇ ਅੰਦਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਬੜੇ ਇਮਾਨਦਾਰ ਲੋਕ ਹਾਂ, ਅਸੀਂ ਹਰ ਵਿਅਕਤੀ ਨੂੰ ਨੌਕਰੀ ਦੇਵਾਂਗੇ, ਅਸੀਂ ਹਰ ਵਿਅਕਤੀ ਨੂੰ ਇੱਜ਼ਤ ਮਾਨ ਦੇਵਾਂਗੇ। ਕਿੱਥੇ ਕਿਸੇ ਨੂੰ ਨੌਕਰੀ ਮਿਲੀ, ਕਿਸੇ ਇੱਜ਼ਤ ਮਾਨ ਮਿਲਿਆ? ਅੱਜ ਇੱਜ਼ਤ ਰੁਲ ਰਹੀ ਹੈ। ਕੋਈ ਵੀ ਬੀਬੀ ਭੈਣ ਜਾ ਕੇ ਦੇਖੇ ਬਾਜ਼ਾਰ ਦੇ ਵਿੱਚ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਕੋਈ ਜਾਵੇ, ਝਪਟ ਮਾਰ ਕੇ ਕਿਸੇ ਦੀ ਵਾਲੀਆਂ ਖੋਹ ਲੈਂਦੇ ਆ, ਕਿਸੇ ਦੀ ਕੋਈ ਹਾਰ ਖੋਹ ਲੈਂਦੇ ਆ, ਕਿਸੇ ਦੀ ਕੋਈ ਸਕੂਟੀ ਖੋਹ ਲੈਂਦੇ ਆ। ਆ ਰੋਜ਼ ਆਪਾਂ ਫੇਸਬੁੱਕ ਤੇ ਦੇਖਦੇ ਆ ਕਿੱਦਾਂ ਲੋਕ ਜਿਹੜੇ ਆ ਖੱਜਲ ਖੁਆਰ ਜਿਹੜੇ ਹੋ ਰਹੇ ਆ। ਤੁਸੀਂ ਇੱਕ punjab ਦਾ ਚੰਗਾ ਪ੍ਰਸ਼ਾਸਨ ਦੇਖ ਚੁੱਕੇ ਹੋ। ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਪੰਜ ਵਾਰੀ punjab ਦਾ ਮੁੱਖ ਮੰਤਰੀ ਬਣੇ ਔਰ ਆਟਾ ਦਾਲ ਸਕੀਮ ਚਲਾਈ। ਅੱਜ ਦੋ ਰੁਪਏ ਕਿਲੋ ਜਿਹੜੀ ਕਣਕ ਸੀ ਉਹ ਵੀ ਬੰਦ ਪਈ ਹੈ, ਜਿਹੜੀ ਸ਼ਗਨ ਸਕੀਮ ਉਹ ਵੀ ਬੰਦ ਪਈ ਹੈ, ਜਿਹੜੀਆਂ ਦੂਸਰੀਆਂ ਸਕੀਮਾਂ ਸੀ, ਕਿਸੇ ਨੂੰ ਪੈਨਸ਼ਨ ਮਿਲਦੀ ਸੀ, ਕਿਸੇ ਨੂੰ ਬੁਢਾਪਾ ਪੈਨਸ਼ਨ ਮਿਲਦੀ ਸੀ, ਅੱਜ ਉਹ ਵੀ ਬੰਦ ਪਈਆਂ। ਦੋ ਦੋ ਸਾਲ ਤੋਂ ਇਹਨਾਂ ਨੇ ਦੇਣੀਆਂ ਕਿੱਥੋਂ ਆ? ਤਨਖਾਹਾਂ ਦੇ ਕਰਜ਼ੇ ਲੈ ਕੇ ਜਿਹੜੀ ਇਹ ਆਪਣੀਆਂ ਮੁਲਾਜ਼ਮਾਂ ਨੂੰ ਜਿਹੜੇ ਦੇ ਰਹੇ।
ਤੋਂ punjab ਨੂੰ ਇੱਕ ਬਹੁਤ ਥੱਲੇ ਲੈਵਲ ਤੇ ਜਿਹੜੀ ਹੈ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਲੈ ਗਈ ਹੈ। ਲੇਕਿਨ ਲੋਕਾਂ ਨੇ ਉਸ ਵੇਲੇ ਵੋਟਾਂ ਧੜਾ ਧੜ ਪਾਈਆਂ ਸੀ, ਕਿਉਂਕਿ ਇਹਨਾਂ ਨੇ ਸਬਜ਼ ਬਾਗ ਬੜੇ ਖਿਲਾਏ, ਠੱਗ ਟਾਈਪ ਲੋਕ ਹੈ, ਠੱਗੀ ਮਾਰਦੇ ਆ ਔਰ ਲੋਕਾਂ ਦੇ ਵਿੱਚ ਆ ਕੇ ਇਹ ਗੱਲਾਂ ਕਰਦੇ, ਭਰਮ ਪਾਉਂਦੇ ਰਹੇ। ਜੇ ਚੋਰ ਆ ਤੇ ਉਹ ਹਨੇਰੇ ਚੋਰੀ ਕਰਦਾ, ਜੇ ਡਾਕੂ ਆ ਤੇ ਉਹ ਬੰਦੂਕ ਤਾਣ ਕੇ ਜਿਹੜਾ ਹੈਗਾ ਉਹ ਡਾਕਾ ਮਾਰਦਾ। ਲੇਕਿਨ ਇਹ ਲੋਕ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਅਸੀਂ ਗਰੰਟੀਆਂ ਦਿੰਦੇ ਆ ਜੀ, ਲੋਕਾਂ ਨੂੰ ਠੱਗ ਕੇ ਲੈ ਗਏ। ਅੱਜ ਬਾਨਵੇਂ ਵਿਧਾਇਕ ਆ, ਕਿਸੇ ਨੂੰ ਕੋਈ ਇਹ ਨਹੀਂ ਪਤਾ। ਕਹਿੰਦੇ ਸੀ ਜੀ ਅਸੀਂ ਸੁਰੱਖਿਆ ਨਹੀਂ ਲਵਾਂਗੇ, ਅਸੀਂ ਕੋਈ ਗਨਮੈਨ ਨਹੀਂ ਲਵਾਂਗੇ, ਅਸੀਂ ਕੋਈ ਕਾਰ ਨਹੀਂ ਲਵਾਂਗੇ, ਅਸੀਂ ਕੋਈ ਕੋਠੀ ਨਹੀਂ ਲਵਾਂਗੇ। ਮੈਨੂੰ ਹੈਰਾਨ ਹੈ, ਭਗਵੰਤ ਮਾਨ ਚੀਫ ਮਿਨਿਸਟਰ ਹੈ, ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਚੀਫ ਮਿਨਿਸਟਰ ਹੈ, ਕੈਪਟਨ ਅਮਰਿੰਦਰ ਵੀ ਚੀਫ ਮਿਨਿਸਟਰ ਰਿਹਾ, ਇੱਕ ਕੋਠੀ ਹੁੰਦੀ ਸੀ ਉਹਨਾਂ ਦੇ ਕੋਲ। ਭਗਵੰਤ ਮਾਨ ਕੋਲ ਪੰਜ ਕੋਠੀਆਂ ਇਸ ਵੇਲੇ, ਸਰਕਾਰੀ ਕੋਠੀਆਂ। ਇੱਕ ਦੇ ਵਿੱਚ ਆਪ ਰਹਿ ਰਿਹਾ, ਇੱਕ ਦੇ ਵਿੱਚ ਉਹਦੀ ਮਾਤਾ ਰਹਿ ਰਹੀ ਹੈ, ਇੱਕ 'ਚ ਉਹਦੀ ਭੈਣ ਰਹਿ ਰਹੀ ਹੈ। ਪੰਜ ਕੋਠੀਆਂ ਉਹਨਾਂ ਨੇ punjab ਸਰਕਾਰ ਦੀ ਸਾਂਭੀਆਂ, ਜਿਹੜੇ ਕਹਿੰਦੇ ਸੀ ਅਸੀਂ ਕੁਝ ਨਹੀਂ ਲੈਣਾ। ਇਹ ਹਾਲ ਹੈ ਇਹਨਾਂ ਲੋਕਾਂ ਦਾ। ਤੇ ਅਸੀਂ ਬੜੇ ਕਹਿੰਦੇ ਕੱਟੜ ਇਮਾਨਦਾਰ ਹਾਂ। ਜਿਹੜਾ ਕੇਜਰੀਵਾਲ ਆ ਉਹ ਜੇਲ੍ਹ 'ਚ ਬੈਠਾ ਹੈ, ਸਾਰੀ ਸਰਕਾਰ ਉਹਨਾਂ ਦੀ ਜੇਲ੍ਹ 'ਚ ਬੈਠੀ ਹੈ ਤੇ ਇਮਾਨਦਾਰ ਲੋਕਾਂ ਦਾ ਇਹ ਹਾਲ ਹੈ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਹ ਲੋਕਾਂ ਨੇ ਕਿਸ ਤਰ੍ਹਾਂ ਤਰੀਕੇ ਦਾ ਪ੍ਰਸ਼ਾਸਨ। ਇਮਾਨਦਾਰ ਲੋਕ ਬੈਠੇ ਨੇ, ਬੈਠੇ ਖਹਿਰਾ ਸਾਹਿਬ ਦੋ ਤਿੰਨ ਵਾਰੀ ਤਿੰਨ ਵਾਰੀ ਇਲੈਕਸ਼ਨ ਲੜੇ, ਕੋਈ ਲਾਵੇ ਇਲਜ਼ਾਮ। ਅਸੀਂ ਪਤਾ ਨਹੀਂ ਪੰਦਰਾਂ ਸੋਲਾਂ ਇਲੈਕਸ਼ਨ ਲੜੇ ਆ, ਕੋਈ ਲਾਵੇ ਸਾਡੇ ਤੇ ਇਲਜ਼ਾਮ ਵੀ ਅਸੀਂ ਕੋਈ ਕਿਸੇ ਦੇ ਨਾਲ ਕੋਈ ਕੋਈ ਕਰਪਸ਼ਨ ਕੀਤੀ ਹੈ, ਕਿਸੇ ਨਾਲ ਕੋਈ ਵਧੀਕੀ ਕੀਤੀ ਹੈ। ਇਮਾਨਦਾਰੀ ਦੇ ਨਾਲ ਲੋਕਾਂ ਦੇ ਜਿਹੜੇ ਕੰਮ ਕੀਤੇ। ਔਰ ਮੈਂ ਕਾਂਗਰਸ 'ਚ ਰਿਹਾ, ਮੈਂ ਕਦੇ ਨਹੀਂ ਸੀ ਦੇਖਿਆ ਵੀ ਅਕਾਲੀ ਦਲ ਦਾ ਬੰਦਾ ਹੈ, ਮੈਂ ਕਦੇ ਨਹੀਂ ਦੇਖਿਆ ਬੀਐਸਪੀ ਦਾ ਬੰਦਾ ਹੈ, ਮੈਂ ਕਦੇ ਨਹੀਂ ਦੇਖਿਆ ਕਿ ਕਿਸੇ ਹੋਰ ਪਾਰਟੀ ਦਾ। ਕਿਉਂਕਿ ਜਦੋਂ ਵੀ ਕਿਸੇ ਨੂੰ ਪੈਸੇ ਦੇਣੇ ਆ, ਕੋਈ ਸੜਕ ਬਣਨੀ ਹੈ, ਉੱਥੇ ਹਰ ਵਿਅਕਤੀ ਨੇ ਚੱਲਣਾ। ਉੱਥੇ ਇਹ ਨਹੀਂ ਵੀ ਕਾਂਗਰਸੀਆਂ ਨੇ ਚੱਲਣਾ ਜਾਂ ਅਕਾਲੀਆਂ ਨੇ ਚੱਲਣਾ, ਉੱਥੇ ਉਹਨਾਂ ਲੋਕਾਂ ਨੇ ਵੀ ਚੱਲਣਾ। ਜੇ ਨਾਲੀ ਬਣੀ ਹੈ ਤੇ ਉਹਨਾਂ ਦਾ ਵੀ ਪਾਣੀ ਜਿਹੜਾ ਸਾਰੇ ਲੋਕਾਂ ਦਾ ਪਾਣੀ ਜਿਹੜਾ ਉੱਥੋਂ ਦੀ ਲੰਘਣਾ ਹੈ। ਇਸ ਕਰਕੇ ਸਾਨੂੰ ਚੰਗੀ ਸੋਚ ਜਿਹੜੀ ਹੈ ਆਪਣੀ ਰੱਖਣੀ ਚਾਹੀਦੀ ਹੈ। ਇਸ ਵੇਲੇ ਦੇਸ਼ ਦਾ ਵਾਤਾਵਰਨ ਹੈ ਜਿਹੜਾ ਉਹ ਬੜਾ ਫਿਰਕਾ ਪ੍ਰਸਤੀ ਵਾਲਾ ਵਾਤਾਵਰਨ ਹੋ ਗਿਆ। ਜਿੰਨੀਆਂ ਘੱਟ ਗਿਣਤੀਆਂ ਮਿਨੋਰਟੀਜ਼ ਹੈ, ਉਹਨਾਂ ਨੂੰ ਖਤਰਾ ਹੈ। ਅੱਜ ਸਾਡਾ ਦਲਿਤ ਭਾਈਚਾਰਾ ਨੂੰ ਖਤਰਾ ਹੈ ਕਿ ਸਾਡੇ ਹੱਕ ਜਿਹੜੇ ਖੋਏ ਜਾਣਗੇ। ਜਿਹੜੇ ਸਿੱਖ ਆ ਉਹਨਾਂ ਨੂੰ ਆਪਣਾ ਖਤਰਾ ਹੈ, ਜਿਹੜੇ ਮੁਸਲਮਾਨ ਆ ਉਹਨਾਂ ਨੂੰ ਆਪਣਾ ਖਤਰਾ ਹੈ, ਜਿਹੜੇ ਈਸਾਈ ਆ ਉਹਨਾਂ ਨੂੰ ਆਪਣਾ ਖਤਰਾ ਹੈ। ਕਿਉਂਕਿ ਇੱਕੋ ਹੀ ਗੱਲ ਕਰਦੇ ਆ ਕਿ ਦੇਸ਼ ਦੇ ਵਿੱਚ ਹਿੰਦੂਤਵ ਅਸੀਂ ਕਰਨਾ ਹੈ। ਅਸੀਂ ਬੜੇ ਸਨਾਤਨ ਲੋਕ ਹੈ ਤੇ ਜੇ ਤੁਸੀਂ ਸਨਾਤਨ ਲੋਕ ਸਨਾਤਨ ਲੋਕ, ਅਸੀਂ ਤਾਂ ਪੁਰਾਣੇ ਇੱਥੇ ਦੇ ਜੱਦੀ ਲੋਕ ਹਾਂ। ਅਸੀਂ ਕੋਈ ਬਾਹਰੋਂ ਨਹੀਂ ਆਏ, ਅਸੀਂ ਕੋਈ ਆਰੀਅਨ ਨਹੀਂ ਹੈ, ਅਸੀਂ ਇੱਥੇ ਦੇ ਸਨਾਤਨ ਆਹ ਧਰਮ ਤੋਂ ਲੋਕ, ਅਸੀਂ ਲੋਕ ਜਿਹੜੇ ਇੱਥੇ punjab ਦੇ ਲੋਕ ਵਸ ਰਹੇ ਨੇ। ਇਸ ਕਰਕੇ ਨਾ ਅਸੀਂ ਸਨਾਤਨ ਨੂੰ ਨਿੰਦਿਆ ਕਰਦੇ ਹਾਂ, ਨਾ ਅਸੀਂ ਕਿਸੇ ਹੋਰ ਦੀ ਕਰਦੇ ਹਾਂ। ਲੇਕਿਨ ਗੱਲ ਹੈ ਕਿ ਜਿਹੜੀਆਂ ਘੱਟ ਗਿਣਤੀ ਜਿਹੜੀਆਂ ਸ਼੍ਰੇਣੀਆਂ ਹੈ, ਉਹਨਾਂ ਦੇ ਵਿੱਚ ਮਨ ਦੇ ਵਿੱਚ ਜਿਹੜੀ ਡਰ ਦੀ ਭਾਵਨਾ ਜਿਹੜੀ ਮੋਦੀ ਨੇ ਪੈਦਾ ਕੀਤੀ ਹੈ, ਇਹ ਖਤਮ ਹੋਣੀ ਚਾਹੀਦੀ ਹੈ। ਇਹ ਤਾਂ ਹੀ ਖਤਮ ਹੋ ਸਕਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਵੋਟ ਪਾਓਗੇ, ਕਿਉਂਕਿ ਇੱਕ ਪਾਸੇ ਦੇਸ਼ ਦੀ ਵੱਡੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਦੂਜੇ ਪਾਸੇ ਆਮ ਆਦਮੀ ਦੀ ਸਰਕਾਰ ਹੈ, ਤੇ ਅਸੀਂ ਦੋ ਪ- ਦੋ ਸਰਕਾਰਾਂ ਦੇ ਖਿਲਾਫ ਜਿਹੜਾ ਇਲੈਕਸ਼ਨ ਲੜ ਰਹੇ ਹਾਂ। ਅਕਾਲੀ ਦਲ ਇਕੱਲਾ ਹੈ। ਇਸ ਕਰਕੇ ਤੁਹਾਡੇ ਸਹਿਯੋਗ ਦੇ ਨਾਲ, ਕਿਉਂਕਿ ਤੁਸੀਂ ਅਕਾਲੀ ਦਲ ਨੂੰ ਪਿਆਰ ਕਰਦੇ ਹੋ, punjab ਦੀ ਪਾਰਟੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਹੋਰ ਲੋਕ ਜਿਨ੍ਹਾਂ ਨੇ ਇਸ ਅਕਾਲੀ ਦਲ ਨੂੰ ਸਿੰਜਿਆ, ਤੁਹਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਹੜੀਆਂ ਇੱਕ ਤਰੀਕ ਨੂੰ ਇਲੈਕਸ਼ਨ ਆ, ਉਹਦੇ ਵਿੱਚ ਤੁਸੀਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਦੇਸ਼ ਦੇ ਵਿੱਚ ਰਾਜ ਪਲਟਾ ਤਾਂ ਹੀ ਹੋਣਾ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਦਾ ਬਟਨ ਦਕਾ- ਦਬਾ ਕੇ ਕਾਮਯਾਬ ਕਰੋਗੇ, ਤੇ ਫਿਰ ਦਿੱਲੀ ਦੇ ਵਿੱਚ ਰਾਜ ਪਲਟਾ ਜਿਹੜਾ ਅਵਸ਼ ਹੋਏਗਾ। ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਲੋਕਾਂ ਦੀ ਪਾਰਟੀ ਰਿਹਾ, ਅਸੀਂ ਲੋਕਾਂ ਦੇ ਵਿੱਚ ਰਹੇ ਹਾਂ, ਗਾਂਹ ਵੀ ਰਹਿਣਾ, ਸੇਵਾ ਕਰਨੀ ਹੈ। ਤੁਸੀਂ ਮੌਕਾ ਦਿਓ ਤੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਜਿਹੜਾ ਤੱਕੜੀ, ਉਹਦਾ ਬਟਨ ਦਬਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।